ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਭੈਣੀ, ਤਹਿਸੀਲ ਮਿੱਤਰੋ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਇੱਕ ਮੱਝ ਦਿਖਾ ਰਹੇ ਹਾਂ, ਖੁੱਲੀ ਝੋਲੀ ਵਾਲੀ ਆ ਤੇ ਚੰਗਾ ਥਾਣਾ ਮੋਟਾ, ਵਜਨ ਕਰਨਗਾ ਮਿੱਤਰੋ ਫੁੱਲ ਚੰਗੀ ਹੈ, ਕੱਦ ਕਾਠ ਵੀ ਸੋਹਣਾ, ਸਿਹਤ ਪੱਖੋਂ ਵੀ ਚੰਗੀ ਹੈ। ਤੇ ਕਿਹੜਾ ਸੂਆ, ਕਿੰਨਾ ਦੁੱਧ ਸੀ, ਇਹਦੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਇੱਕ ਬਾਈ ਕੋਲ ਇੱਕ ਬੈੜ ਵੀ ਵਿਕਾਊ ਹੈ, ਉਹ ਵੀ ਆਪਾਂ ਦਿਖਾਉਣੇ ਆ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਮਿੱਤਰੋ ਵੀ ਚੰਗੀ ਹੈ ਤੇ ਥਣਲੇ ਵੀ ਦੀ ਸਾਫ਼ ਹੈ, ਸੂਣ ਦੇ ਬਿਲਕੁਲ ਨੇੜੇ ਆ ਤੇ ਦੁੱਧ ਫੇਰ ਕਹਿੰਦਾ ਵੀ ਬਾਈ ਕਹਿੰਦਾ ਵੀ ਬਹੁਤ ਚੰਗਾ ਕੱਢਿਆ ਵਾ ਪਿਛਲੇ ਸੂਇਆਂ ਦਾ। ਬੰਦ ਜੀ। ਸੋ ਘਰੇਲੂ ਮਿੱਤਰੋ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ ਤੇ ਚੰਗੇ ਤੋਂ ਚੰਗੇ ਦੁੱਧ ਵਾਲੇ ਬਾਈ ਕੋਲੇ ਪਸ਼ੂ ਹੈ।
ਉਹ ਖੁੱਲੀ
ਬੰਦ ਜੀ, ਬੰਦ। ਹਾਂਜੀ ਬਾਈ ਜੀ ਸੁਖਚੈਨ, ਕੀ ਹਾਲ ਚਾਲ ਹੈ?
ਵਧੀਆ ਬਈ, ਤੂੰ ਦੱਸ।
ਠੀਕ ਹੈ ਸਿਹਤਾਂ ਜੀ?
ਹਾਂ ਹਾਂ ਵਧੀਆ।
ਤੇ ਅੱਜ ਆਪਾਂ ਜਿਹੜੀ ਇਹ ਮੱਝ ਦਿਖਾਈ ਆ ਹਨਾ,
ਹਾਂਜੀ।
ਇਹਦਾ ਮੇਨ ਸੂਆ ਕਿਹੜਾ ਹੋ ਪਹਿਲਾਂ ਤਾਂ?
ਚੌਥੇ ਸੂਏ ਸੂਣਾ ਵੀਰੇ ਨੇ।
ਚੌਥੇ ਸੂਏ ਸੂਣਾ ਕਰਦੀ ਹੈ ਜੀ।
ਹਾਂ, ਕਰਦੀ ਆ ਕਰਦੀ ਆ।
ਕਿੰਨਾ ਕੁ ਦੁੱਧ ਕੱਢਿਆ ਜੀ?
ਆਪਾਂ ਸੋਲਾਂ ਪਲੱਸ ਹੀ ਕੱਢਿਆ ਹੋਇਆ ਇਹਦਾ, ਨਾਰਮਲ ਨਾਰਮਲ ਸੇਵਾ ਦੇ ਪੰਜ ਕਿਲੋ ਫੀਡ ਪਾ ਕੇ।
ਸੋਲਾਂ ਪਲੱਸ। ਠੀਕ ਹੈ, ਠੀਕ ਹੈ।
ਹਾਂ, ਵੱਧ ਹੀ ਕੱਢੂ, ਵੱਧ ਬਣੀ ਐਤਕੀ।
ਕੱਢੂ ਇਸ ਵਾਰ ਵੀ ਉਹਨਾਂ ਅੱਗੇ ਅੱਗੇ ਨੂੰ ਵੱਧ ਤਿਆਰ ਹੈ।
ਹਾਂ,
ਓਕੇ, ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਪੰਜ ਦਿਨ ਪਏ ਆ ਜੀ ਬਸ।
ਹਜੇ ਪੰਜ ਦਿਨ ਰਹਿੰਦੇ ਆ।
ਹਾਂ ਹਾਂ,
ਸੋਲਾਂ ਕਿਲੋ ਦੁੱਧ ਕੱਢਿਆ ਵਾ। ਸੋ ਵਜਨ ਕਰਨਗਾ ਮਿੱਤਰੋ, ਕੱਦ ਕਾਠ ਕਰਨਗਾ ਵੀ ਤੇ ਠੰਡੀ ਸੀਲ ਵੀ ਬਾਈ ਕਹਿੰਦਾ ਫੁੱਲ ਹੈ ਤੇ ਝੋਲੀ ਮਿੱਤਰੋ ਬਹੁਤ ਵੱਡੀ।
ਠੰਡੀ ਸੀਲ ਆ, ਕਿਵੇਂ ਮਰਜੀ ਉਹ ਕਰੀ ਜਾਵੇ। ਇਹ ਆਹੀਂ ਪਸਮ ਆਉਂਦੀ ਆ ਗੱਭਣੀ, ਸੂਈ ਨੇ ਤਾਂ ਉਹ ਕਰਨਾ ਹੀ।
ਠੀਕ ਹੈ, ਹਾਂ ਠੀਕ ਹੈ, ਠੀਕ ਹੈ। ਤੇ ਕੀ ਮੁੱਲ ਕਰਤਾ ਜੀ ਫਿਰ ਆਂਦੇ ਆਪਾਂ?
ਮੁੱਲ ਦਾ ਇੱਕ ਵੀ ਕਰ ਦੇਂਗੇ।
ਇੱਕ ਵੀ ਮਾਨ ਤਾਨ ਤਾਂ ਹੋਊ।
ਹਾਂਜੀ, ਮਾਨ ਤਾਨ ਕਰਦਾ ਖੁੱਲਾ ਡੁੱਲਾ।
ਠੀਕ ਹੈ। ਤੇ ਦਿਨ ਲੈ ਜੂਗੀ? ਹਾਂ, ਪੰਜ ਪੰਜ ਦਿਨ ਪਏ ਆ।
ਪੰਜ ਦਿਨ ਪਏ ਆ, ਵੱਧ ਵੀ ਲਿਆ ਸਕਦੇ, ਇੱਕ ਅੱਧਾ ਘੱਟ।
ਠੀਕ ਹੈ। ਤੇ ਦੂਜੇ ਨੰਬਰ ਤੇ ਆਪਣੇ ਕੋਲ ਵੈੜ ਆ ਹਨਾ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹਨੇ ਦੂਜੇ ਸੂਏ ਸੂਣਾ ਵੀਰੇ।
ਠੀਕ ਹੈ ਮਿੱਤਰੋ, ਰੰਗ ਬਹੁਤ ਸੋਹਣਾ, ਥੋੜੇ ਜਿਹੇ ਸਿੰਗ ਹੈ ਤੇ ਠੰਡੀ ਸੀਲ ਜੀ
ਠੰਡੀ ਸੀਲ ਆ, ਸਤਾਰਾਂ ਕਿਲੋ ਕੱਢਿਆ ਪਹਿਲੇ ਸੂਏ ਨੇ।
ਸਤਾਰਾਂ ਲੀਟਰ।
ਹਾਂ,
ਠੀਕ ਹੈ। ਕਿੰਨੇ ਕੁ ਦਿਨ ਬਾਕੀ ਇਹਦੇ?
ਇਹਦੇ ਪੰਦਰਾਂ ਦਿਨ ਪਏ ਆ।
ਠੀਕ ਹੈ, ਪੰਦਰਾਂ ਦਿਨ ਮਿੱਤਰੋ ਰਹਿੰਦੇ ਆ। ਥਣਲੇ ਵੀ ਦੀ ਸਾਫ਼ ਹੈ। ਬਾਈ ਕਹਿੰਦਾ ਵੀ ਦੁੱਧ ਸਤਾਰਾਂ ਲੀਟਰ ਕੱਢਿਆ ਵਾ। ਸੋ ਐਚ ਐਚ ਐਫ ਤੇ ਸਾਹੀਵਾਲ ਦਾ ਮਿੱਤਰੋ ਕ੍ਰਾਸ ਹੈ। ਕੋ ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਇਹ ਖੁੱਲੀ ਹੁੰਦੀ ਆ ਥੋੜੀ ਜਿਹੀ, ਅੱਜ ਵੀ ਅਗਰ ਉਧਰ ਛੱਡੀ ਹੁੰਦੀ ਆ ਆਪਣੇ ਬਾਹਰਲੇ ਘਰੇ ਦੋਸਤਾ।
ਮਤਲਬ ਖੁੱਲੇ ਥਾਂ 'ਚ ਹੁੰਦੀ ਆ।
ਹਾਂ, ਉਧਰ ਛੱਡੀ ਹੁੰਦੀ, ਉਧਰੋਂ ਹੀ ਲਿਆਂਦੀ ਕੱਢ ਕੇ।
ਓਕੇ, ਕੋਈ ਨਹੀਂ, ਕੋਈ ਨਹੀਂ, ਆਪਾਂ ਤਾਂ ਗਿਰਾ ਮਾੜਾ ਜਿਹਾ ਤੁਰਦੇ ਦਿਖਾਉਣੇ ਆ। ਕਈ ਵਾਰ ਪਸ਼ੂ ਕੀ ਹੁੰਦਾ ਨਾ, ਕੋਈ ਲੰਗ ਲੁੰਗ ਮਾਰਦਾ ਹੁੰਦਾ, ਅਗਲਾ ਕਹਿੰਦਾ ਮੁੜ ਕੇ ਆਹ ਚੀਜ਼ ਸਾਨੂੰ ਦਿਖਾਈ ਨਹੀਂ ਹੈ ਨਾ।
ਅੱਧੇ ਪਸ਼ੂ ਉਧਰ ਆ ਨਾ ਆਪਣੇ। ਅੱਜ ਹੀ ਪਾਇਆ ਰੱਸਾ ਇਹਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਈ ਕਹਿੰਦਾ ਵੀ ਖੁੱਲੀ ਛੱਡੀ ਹੁੰਦੀ ਹੈ, ਰੱਸਾ ਅੱਜ ਹੀ ਪਾਈਆ ਪਾਇਆ ਤਾਂ ਕਰਕੇ ਮਾੜਾ ਮੋਟਾ ਇਹ ਅੱਚ ਵੀ ਕਰੂਗੀ। ਤੇ ਥਣ ਵੀ ਦੀ ਮਿੱਤਰੋ ਇਹ ਵੀ ਸਾਫ਼ ਆ, ਦੂਜੇ ਸੂਏ ਸੂਣਾ। ਅੰਦਾਜ਼ਾ ਦਿਨ ਰਹਿੰਦੇ ਆ ਪੰਦਰਾਂ ਦਿਨ।
ਪੰਦਰਾਂ ਦਿਨ ਪਏ ਆ।
ਮੁੱਲ ਕੀ ਕਰਤਾ ਜੀ ਫਿਰ?
ਇਹਦਾ ਬਹੱਤਰ ਹਜ਼ਾਰ।
ਮਾਣ ਤਾਣ ਠੀਕ ਹੈ।
ਮਾਨ ਤਾਨ ਕਰ ਲਾਂਗੇ।
ਕੋਈ ਟੀਕਾ ਇਹਦੇ ਕਿਹੜਾ ਲੱਗਿਆ? ਤੇ ਹਾਂ,
ਇਹ ਮੱਝ ਦੇ ਕੋਹੇ ਨੂਰ ਦਾ ਲੱਗਿਆ ਵਾ।
ਮੱਝ ਦੇ ਕੋਹੇ ਨੂਰ ਦਾ ਲੱਗਿਆ।
ਹਾਂ, ਇਹਦਾ ਵੀ ਆਪਣੇ ਕੋਲ ਡਿਟੇਲ ਪਈ ਆ ਗਾਂ ਦੀ, ਸੀਮਨ ਪਿਆ ਸਾਂਭਿਆ।
ਠੀਕ ਹੈ। ਇੱਕ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ ਹਨਾ, ਕਿਵੇਂ ਰਿਹਾ ਸੀ ਰਿਸਪਾਂਸ?
ਹਾਂਜੀ। ਉਹ ਮੱਝ ਤਾਂ ਵਿਕਦੀ ਸੀ ਬਾਈ, ਸੀ ਰੱਖ ਲਈ ਸੀ, ਉਹਦਾ ਮੁੱਲ ਨਹੀਂ ਸੀ ਮਿਲਿਆ ਸਹੀ।
ਠੀਕ ਹੈ, ਪੂਰਾ ਮੁੱਲ ਨਹੀਂ ਮਿਲਿਆ।
ਹਾਂ, ਮੱਝ ਦੁੱਧ ਵਾਲੀ ਸੀ।
ਕਿੰਨਾ ਦੁੱਧ ਕੱਢਿਆ ਉਹਨੇ ਮੱਝ ਨੇ?
ਹੁਣ ਸਾਢੇ ਚੌਦਾਂ ਚੱਲੀ ਜਾਂਦੀ ਆ ਨੋਰਮਲ।
ਕਿਹੜੀ ਸੀ ਉਹ ਮੜੀ ਦਿਖਾਇਓ।
ਉਹ ਖੜੀ ਕੋਹੇ ਨੂਰ ਦੀ ਕੱਟੀ ਆ ਗਈ ਇੱਕ ਉਹਦੇ ਮਗਰ, ਤਾਂ ਰੱਖ ਲਈ।
ਠੀਕ ਹੈ, ਬੰਦ ਹੋ ਜੀ, ਬੰਦ ਹੋ ਤਾਂ ਆਹ ਸੀ। ਠੀਕ ਹੈ,
ਹਾਂ, ਇਹ ਅੱਠ ਵਜੇ ਚੋਈ ਆ ਤੜਕੇ।
ਅੱਠ ਵਜੇ ਦੀ ਚੋਈ ਵੀ ਆ।
ਹਾਂ,
ਠੀਕ ਹੈ, ਸਾਢੇ ਚੌਦਾਂ ਲੀਟਰ ਕੱਢ ਰਹੀ ਹੈ ਮੰਨ ਲਾ ਵੀ।
ਚੱਲੀ ਜਾਂਦੀ ਆ ਹੁਣ, ਹੁਣ ਚੱਲੀ ਜਾਂਦੀ ਆ ਸਾਢੇ ਚੌਦਾਂ।
ਹਾਂਜੀ, ਇਹਨੂੰ ਸੂਈ ਨੂੰ ਹੋ ਗਿਆ ਡੇਢ ਮਹੀਨਾ, ਮਹੀਨਾ ਕਾ।
ਨਹੀਂ, ਮਹੀਨਾ ਕੀ ਹੋਇਆ ਜੀ। ਹਾਂ
ਠੀਕ ਹੈ, ਉਹ ਵਧੀਆ ਰਿਸਪਾਂਸ ਤਾਂ ਵਧੀਆ ਮਿਲਿਆ ਸੀ, ਪਰ ਰੇਟ ਘੱਟ ਮਿਲਿਆ ਹੈ।
ਹਾਂ ਹਾਂ ਬਹੁਤ ਫੋਨ ਆਏ। ਹਾਂ, ਇਹ ਲਿੱਸੀ ਹੋ ਗਈ ਮੱਝ ਥੋੜਾ ਘਰ ਚੁਲ ਜੇ ਕਰਕੇ ਸਾਰੇ ਪਸ਼ੂ ਹੀ ਉਹ ਹੋ ਗਏ ਥੋੜੇ ਜਿਹੇ।
ਠੀਕ ਹੈ, ਹਾਂ, ਤੁਹਾਡਾ ਉਹਦਾ ਮਕਾਨ ਪਾਈ ਜਾਂਦੇ ਸੀ ਹਨਾ, ਹਾਂ ਫਰਕ ਆ ਥੋੜਾ ਜਿਹਾ ਹਨਾ।
ਹਾਂ,
ਤੇ ਫੋਨ ਨੰਬਰ ਜੀ ਆਪਣਾ?
ਚੁਰਾਨਵੇਂ ਸੱਤ ਅੱਸੀ ਚੌਵੀ ਪੰਜ ਚੁਰਾਨਵੇਂ।
ਚੁਰਾਨਵੇਂ ਸੱਤ ਅੱਸੀ ਚੌਵੀ ਪੰਜ ਚੁਰਾਨਵੇਂ।
ਹਾਂਜੀ,
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ। ਤੇ ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਫਿਰ ਆਪਾਂ ਕਹਿਣਾ ਵੀ ਮੱਝ ਮਿੱਤਰੋ ਚੰਗੇ ਦੁੱਧ ਵਾਲੀ ਆ।
ਮੱਝ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੈ।
ਜੇ ਕਈ ਵਾਰ ਮੰਨ ਲਾ ਘਰੇ ਸੂ ਪੈਂਦੀ ਹੈ, ਅਗਲਾ ਕਹਿੰਦਾ ਵੀ ਮੈਂ ਦੁੱਧ ਤੇ।
ਫਿਰ ਤਾਂ ਸੋਲਾਂ ਤੋਂ ਬਾਹਰ ਹੀ ਚਵਾ ਦਾਂਗੇ।
ਠੀਕ ਹੈ, ਓਕੇ ਓਕੇ ਜੀ, ਓਕੇ, ਠੀਕ ਹੈ।
ਹਾਂ, ਵਿਸ਼ਵਾਸ ਆਪਾਂ ਨੂੰ ਮੱਝ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਮਿਹਰਬਾਨੀ, ਸ਼ੁਕਰੀਆ।